ਸੇਵਾ, ਨਾਮ ਸਿਮਰਨ, ਸਿਦਕ, ਪ੍ਰਭੂ ਉੱਪਰ ਭਰੋਸਾ ਸਿੱਖ ਧਰਮ ਦੇ ਥੰਮ੍ਹ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਹੀ ਲੰਗਰ ਪ੍ਰਥਾ ਚਾਲੂ ਹੋ ਗਈ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਭਾਈ ਮੰਝ ਸੇਵਾ ਕਰਦਾ ਦਰਬਾਰ ਵਿੱਚ ਹੀ ਰਹਿੰਦਾ ਸੀ। ਇੱਕ ਵਾਰੀ ਗੁਰੂ ਜੀ ਲੰਗਰ ਵਿੱਚ ਆਏ, ਭਾਈ ਸਾਹਿਬ ਆਟਾ ਗੁੰਨ ਰਹੇ ਸਨ। ਸੋ ਖੜ੍ਹੇ ਹੋ ਗਏ, ਹੱਥ ਜੋੜਨ ਦੀ ਬਜਾਏ ਪਿੱਛੇ ਕਰ ਲਏ। ਗੁਰੂ ਜੀ ਦੇ ਪੁੱਛਣ ਤੇ ਕਹਿਣ ਲੱਗੇ, ਪਾਤਸ਼ਾਹ, ਹੱਥ ਸਾਫ਼ ਨਹੀਂ ਹਨ, ਆਟੇ ਨਾਲ ਲਿਬੜੇ ਹੋਏ ਹਨ। ਗੁਰੂ ਜੀ ਨੇ ਉਪਦੇਸ਼ ਦਿੱਤਾ, ਸੇਵਾ ਕਰਦਿਆਂ ਹੱਥ ਅਪਵਿੱਤਰ ਨਹੀਂ, ਪਵਿੱਤਰ ਹੁੰਦੇ ਹਨ। ਭਾਈ ਮੰਝ ਜੀ ਤੋਂ ਗੁਰੂ ਜੀ ਨੇ ਪੁੱਛਿਆ, ਕਿਵੇਂ ਗੁਜ਼ਾਰਾ ਚੱਲਦਾ ਹੈ? ਤੇ ਜਵਾਬ ਮਿਲਿਆ, ਸੇਵਾ ਕਰ ਲਈਦੀ ਹੈ, ਲੰਗਰ ਛਕ ਲਈਦਾ ਹੈ। ਗੁਰੂ ਜੀ ਨੂੰ ਇਹ ਉੱਤਰ ਚੰਗਾ ਨਾ ਲੱਗਿਆ। ਫਿਰ ਉਸ ਦਿਨ ਤੋਂ ਭਾਈ ਮੰਝ ਸੇਵਾ ਕਰਦੇ ਰਹੇ ਤੇ ਸੇਵਾ ਕਰਦਿਆਂ ਸੰਗਤਾਂ ਦੀ ਜੂਠ ਖਾ ਕੇ ਗੁਜ਼ਾਰਾ ਕਰਨ ਲੱਗੇ। ਗੁਰੂ ਜੀ ਨੂੰ ਇਹ ਵੀ ਪ੍ਰਵਾਨ ਨਹੀਂ ਸੀ। ਇਸ ਤੋਂ ਬਾਅਦ ਭਾਈ ਮੰਝ ਜੀ ਨੇ ਜੰਗਲ ਤੋਂ ਲੱਕੜਾਂ ਕੱਟ ਕੇ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਅੱਧੀਆਂ ਵੇਚ ਦਿੰਦੇ ਤੇ ਪੇਟ ਭਰ ਲੈਂਦੇ ਤੇ ਅੱਧੀਆਂ ਗੁਰੂ ਲੰਗਰ ਵਿੱਚ ਨਿਮਿਤ ਸੇਵਾ ਕਰਨੀ। ਇਸ ਤਰ੍ਹਾਂ ਕਾਫੀ ਸਮਾਂ ਬਤੀਤ ਹੋ ਗਿਆ। ਇੱਕ ਦਿਨ ਜ਼ੋਰਦਾਰ ਹਨੇਰੀ ਆਈ। ਜੰਗਲ ਵਿੱਚੋਂ ਭਾਈ ਸਾਹਿਬ ਲੱਕੜਾਂ ਦੀ ਪੰਡ ਚੁੱਕੀ ਆ ਰਹੇ ਸਨ। ਰਸਤੇ ਤੋਂ ਥਿੜਕ ਗਏ ਤੇ ਇੱਕ ਖੂਹ ਵਿੱਚ ਡਿੱਗ ਪਏ। ਲੱਕੜਾਂ ਸਿਰ ਉੱਤੇ ਆਪ ਪਾਣੀ ਵਿੱਚ ਸਾਰੀ ਰਾਤ ਖੜ੍ਹੇ ਰਹੇ ਅਤੇ ਸਿਮਰਨ ਕਰਦੇ ਰਹੇ। ਸਵੇਰ ਹੁੰਦਿਆਂ ਹੀ ਸਿੱਖਾਂ ਨੂੰ ਪਤਾ ਲੱਗਾ। ਗੁਰੂ ਜੀ ਸਮੇਤ ਖੂਹ ਕੋਲ ਰੱਸੇ ਲੈ ਕੇ ਪਹੁੰਚੇ ਤੇ ਭਾਈ ਮੰਝ ਜੀ ਨੂੰ ਬਾਹਰ ਨਿਕਲਣ ਲਈ ਆਵਾਜ਼ ਦਿੱਤੀ। ਜਵਾਬ ਆਇਆ, ਪਹਿਲੋਂ ਲੰਗਰ ਲਈ ਲਿਆਂਦੀਆਂ ਲੱਕੜਾਂ ਕੱਢੋ। ਲੱਕੜਾਂ ਬਾਹਰ ਕੱਢ ਕੇ ਭਾਈ ਮੰਝ ਜੀ ਨੂੰ ਬਾਹਰ ਕੱਢਿਆ ਗਿਆ। ਗੁਰੂ ਜੀ ਨੇ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਭਾਈ ਮੰਝ ਦਾ ਪਿੰਡ ਕੰਗ ਮਾਈ ਹੁਸ਼ਿਆਰਪੁਰ ਵਿੱਚ ਸੀ। ਉਸਨੇ ਆਪਣੇ ਘਰ ਵਿੱਚ ਇੱਕ ਕਬਰ ਪੀਰਖਾਨਾ ਬਣਾਇਆ ਹੋਇਆ ਸੀ। ਉਹ ਸ਼ਰਧਾਲੂਆਂ ਦੇ ਨਾਲ ਹਰ ਸਾਲ ਨਿਗਾਹੇ ਪਿੰਡ ਜਾਂਦਾ ਸੀ, ਜਿੱਥੇ ਉਹਨਾਂ ਦੇ ਆਗੂ ਦੀ ਕਬਰ ਸੀ। ਸੰਨ 1585 ਈਸਵੀ ਵਿੱਚ ਇਹ ਜਥੇ ਸਮੇਤ ਨਿਗਾਹੇ ਤੋਂ ਵਾਪਸ ਪਿੰਡ ਆ ਰਿਹਾ ਸੀ ਤੇ ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ। ਸੰਗਤ ਵਿੱਚ ਆ ਕੇ ਬਾਣੀ ਦਾ ਕੀਰਤਨ ਸੁਣਿਆ, ਮਨ ਸ਼ਾਂਤ ਹੋਇਆ। ਭਾਈ ਸਾਹਿਬ ਨੇ ਸਤਿਗੁਰੂ ਪਾਸੋਂ ਸਿੱਖੀ ਦੀ ਦਾਤ ਮੰਗੀ। ਗੁਰੂ ਸਾਹਿਬ ਨੇ ਫਰਮਾਇਆ, ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ। ਪਹਿਲੋਂ ਆਪਣੇ ਘਰ ਜਾ ਕੇ ਪੀਰਖਾਨਾ ਢਾਹ, ਸਿੱਖੀ ਤੋਂ ਉਲਟ ਸਾਰੇ ਕੰਮ ਕਰਨੇ ਬੰਦ ਕਰ, ਤਾਂ ਤੂੰ ਸਿੱਖ ਬਣ ਸਕਦਾ ਹੈ। ਸੋ ਭਾਈ ਸਾਹਿਬ ਨੇ ਘਰ ਜਾ ਕੇ ਕਬਰ ਢਾਹ ਦਿੱਤੀ ਤੇ ਅੰਮ੍ਰਿਤਸਰ ਆ ਗਏ। ਸਿੱਖੀ ਦੀ ਸੇਵਾ ਵਿੱਚ ਡਟ ਗਏ। ਭਾਈ ਸਾਹਿਬ ਜੀ ਦਾ ਜੀਵਨ ਸਿੱਖੀ ਜੀਵਨ ਦੇ ਲਈ ਚਾਨਣ ਮੁਨਾਰਾ ਬਣਿਆ।